ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਜੀ, ਜਿਹੜਾ ਆਪਾਂ ਜਿਵੇਂ ਦਾਲਾਂ ਤੇ ਚੌਲ ਲਿਆਉਣੇ ਹੁੰਦੇ ਨੇ ਘਰ ਦੇ, ਉਹ ਆਪਣੇ ਖਰਾਬ ਹੋ ਜਾਂਦੇ ਨੇ, ਸੁਸਰੀ ਪੈ ਜਾਂਦੀ ਆ, ਉਹਨਾਂ ਦੇ ਲਈ ਵੀਡੀਓ ਬਣਾਉਣ ਲੱਗੇ ਹਾਂ, ਕਿਉਂਕਿ ਆਪਾਂ ਨੇ ਅਜਮਾਇਆ ਹੋਇਆ ਜੀ। ਆਪਾਂ ਕੋਈ ਇਹ ਨਹੀਂ ਕਹਿੰਦੇ ਵੀ ਵੀਡੀਓ ਨੈੱਟ ਤੋਂ ਦੇਖ ਕੇ ਪਾਉਣ ਲੱਗ ਗਏ ਜਾਂ ਐਂ, ਜੇ ਉਹੀ ਚੀਜ਼ ਦਿਖਾਉਂਦੇ ਹੁੰਦੇ ਹਾਂ ਜਿਹੜੀ ਆਪਾਂ ਘਰੇ ਵਰਤਦੇ ਹਾਂ। ਚਲੋ ਜੀ, ਅੱਜ ਆਪਾਂ ਤੁਹਾਡੇ ਨਾਲ ਉਹ ਵੀਡੀਓ ਸ਼ੇਅਰ ਕਰਦੇ ਹਾਂ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਦਿਆ ਕਰੋ ਤੇ ਵੀਡੀਓ ਨੂੰ ਪੂਰੀ ਦੇਖਿਆ ਕਰੋ ਜੀ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਲਓ ਜੀ, ਆਹ ਦੇਖੋ ਆਪਾਂ ਨੇ ਚੌਲ ਲੈ ਲਏ, ਕਿਉਂਕਿ ਜਿਹੜੇ ਸ਼ਹਿਰਾਂ ਵਾਲੇ ਨੇ ਜੀ ਉਹ ਤਾਂ ਚਲੋ ਓਨੇ ਕੇ ਚੌਲ ਲਿਆਉਂਦੇ ਨੇ, ਜਿਵੇਂ ਵੀ ਮੁੱਲੇ ਲਿਆਉਣੇ ਹੁੰਦੇ ਨੇ, ਅਗਲਾ ਥੋੜ੍ਹੇ ਲਿਆਉਂਦਾ। ਜਿਹੜੇ ਆਪਾਂ ਪਿੰਡਾਂ ਵਾਲੇ ਆ ਜੀ, ਪਿੰਡਾਂ ਵਾਲਿਆਂ ਦਾ ਆਪਣਾ ਇਹ ਕੰਮ, ਆਪਾਂ ਇਕੱਠਾ ਹੀ ਥੈਲਾ ਕਟਾ ਲੈਂਦੇ ਹਾਂ। ਜੀਰੀ ਘਰ ਦੀ ਹੁੰਦੀ ਆ, ਚੱਲ ਐਂ ਹੁੰਦਾ ਵੀ ਰੋਜ਼ ਰੋਜ਼ ਕਿਹੜਾ ਲੈ ਕੇ ਜਾਊਗਾ ਇਕੱਠਾ ਥੈਲਾ, ਪਿਸ ਕਟਾ ਲੈਂਦੇ ਹਾਂ ਜੀ। ਕੋਈ ਚੌਲਾਂ ਦਾ ਹੋਵੇ ਚਾਹੇ ਚਾਹੇ ਆਟਾ ਵੀ ਐਂ ਆਪਾਂ ਕਹਿ ਦਿੰਦੇ ਵੀ ਖੁੱਲ੍ਹਾ ਪਿਹਾ ਲਓ, ਕਿਉਂਕਿ ਖੇਤਾਂ 'ਚ ਕੰਮ ਵਾਲੇ ਲੱਗਦੇ ਰਹਿੰਦੇ ਨੇ ਜੀ, ਫਿਰ ਆਪਾਂ ਨੂੰ ਐਂ ਹੁੰਦਾ ਵੀ ਖੁੱਲ੍ਹੇ। ਇਹ ਚੌਲ ਆਪਣੇ ਹੋ ਗਏ ਜੀ ਛੇ ਮਹੀਨੇ ਕਢਾਇਆਂ ਨੂੰ। ਇਹਦੇ 'ਚ ਦੇਖੋ ਸੁਸਰੀ ਪੈ ਗਈ, ਇਹਦੇ ਵਿੱਚ ਹੁਣ ਸੁਸਰੀ ਫਿਰਦੀ ਆ। ਮੈਂ ਧੁੱਪ ਵੀ ਲਵਾਤੀ ਇੱਕ ਦੋ ਵਾਰੀ ਤੇ ਅੱਜ ਫੇਰ ਧੁੱਪੇ ਕੱਢਦੀ ਤੀ ਇਹਨਾਂ ਨੂੰ, ਦੇਖਦੀ ਤੀ, ਫਿਰ ਮੈਂ ਕਿਹਾ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲਾਂ। ਇਹਦੇ ਵਿੱਚ ਮੈਨੇ ਜੀ ਲੌਂਗ ਸਿੱਟ ਕੇ ਰੱਖੇ, ਕਹਿ ਦਿੰਦੇ ਨੇ ਵੀ ਲੌਂਗਾਂ ਨਾਲ ਸੁਸਰੀ ਨਹੀਂ ਪੈਂਦੀ। ਮੈਨੇ ਇਹਦੇ ਵਿੱਚ ਲੌਂਗ ਸਿੱਟ ਕੇ ਰੱਖੇ, ਫੇਰ ਵੀ ਦੇਖੋ ਸੁਸਰੀ ਕਿੰਨੀ ਪੈ ਗਈ। ਮੈਂ ਆਪਣੀ ਜਾਨ 'ਚ ਐਂ ਰਹੀ ਵੀ ਮੈਂ ਤਾਂ ਲੌਂਗ ਸਿੱਟ ਤੇ, ਹੁਣ ਇਹ ਖਰਾਬ ਨਹੀਂ ਹੁੰਦੇ ਚੌਲ, ਇਹਨਾਂ 'ਚ ਸੁਸਰੀ ਨਹੀਂ ਪੈਂਦੀ। ਦੇਖੋ ਇਹ ਸੁਸਰੀ। ਹੁਣ ਮੈਂ ਤੁਹਾਨੂੰ ਦੂਜੇ ਚੌਲ ਦਿਖਾਉਣੀ ਆ। ਚੱਲੀ ਨਾ ਕੱਟਿਆ। ਲਓ ਜੀ, ਆਹ ਦੇਖੋ, ਇਹਨਾਂ ਇਹ ਚੌਲ ਵੀ ਦੋਨੇ ਇਕੱਠੇ ਪਿਹਾਏ ਤੇ ਇਹ ਹੈਗੇ ਤੇ ਥੋੜ੍ਹੇ ਜਿਹੇ ਬਰੀਕ ਉਹਦੇ, ਆਪਣੇ ਬਰੀਕ ਉਹਦੇ ਉਹ ਤੇ ਥੋੜ੍ਹੇ ਜਿਹੇ ਮੋਟੇ ਜੀ। ਇਹਦੇ ਵਿੱਚ ਦੇਖੋ ਬਿਲਕੁਲ ਸੁਸਰੀ ਨਹੀਂ ਪਈ ਹੈਗੀ, ਇੱਕ ਵੀ ਦਾਣਾ ਸੁਸਰੀ ਦਾ ਨਹੀਂ ਹੈਗਾ, ਉਵੇਂ ਦੇ ਪਏ ਨੇ, ਇਕੱਠੇ ਕਢਾਏ ਹੋਏ ਨੇ ਜੀ। ਇਹ ਥੋੜ੍ਹੇ ਜਿਹੇ ਐਂ ਤੇ ਵੀ ਬਰੀਕ ਤੇ ਉਹ ਦੂਜੀ ਜੀਰੀ ਦੀ ਥੋੜ੍ਹੀ ਜਿਹੀ ਮੋਟੀ ਲੰਬੀ ਬਾਸਮਤ ਉਹ ਹੁੰਦੀ ਹੈ ਜਿਹੜੀ ਲੰਬੇ ਚੌਲ ਵਾਲੀ, ਇਸ ਕਰਕੇ ਆਪਾਂ ਨੇ ਅੱਡੋ ਅੱਡ ਪਾ ਲਏ। ਇਹਦੇ ਵਿੱਚ ਮੈਨੇ ਇੱਕ ਹੋਰ ਚੀਜ਼ ਸਿੱਟੀ ਤੀ ਜੀ, ਦੇਖੋ ਇਹਦੇ ਵਿੱਚ ਬਿਲਕੁਲ ਵੀ ਇੱਕ ਵੀ ਚੌਲ ਦੀ ਸੁਸਰੀ ਦਾ ਦਾਣਾ ਨਹੀਂ ਹੈਗਾ। ਉਹ ਆਪਣੇ ਚੌਲ ਸੁਸਰੀ ਨਾਲ ਭਰ ਗਏ, ਉਹਨਾਂ ਨੂੰ ਤਾਂ ਹੁਣ ਧੁੱਪ ਲਵਾ ਕੇ ਫਿਰ ਦੇਖਾਂਗੇ ਵੀ ਕੀ ਬਣਦਾ ਉਹਨਾਂ ਦਾ। ਇਹਦੇ ਵਿੱਚ ਆਪਾਂ ਨੇ ਉਹਦੇ ਵਿੱਚ ਪਾਏ ਤੇ ਜੀ ਲੌਂਗ, ਇਹਦੇ ਵਿੱਚ ਆਪਾਂ ਨੇ ਪਾ ਕੇ ਰੱਖੀਆਂ ਸਿੰਖਾਂ ਦੀਆਂ ਡੱਬੀਆਂ, ਦਰਜਨ ਡੱਬੀਆਂ ਦੀ ਲਿਆਂਦੀ ਹੋਈ ਸੀ ਮੈਂ, ਪੰਜ ਛੇ ਡੱਬੀਆਂ ਸਿੱਟਤੀਆਂ ਇਹਦੇ ਵਿੱਚ ਸਿੰਖਾਂ ਦੀਆਂ। ਉਹਦੇ ਵਿੱਚ ਮੈਂ ਲੌਂਗ ਸਿੱਟਤੇ। ਲੌਂਗਾਂ ਵਾਲੇ 'ਚ ਦੇਖੋ ਸੁਸਰੀ ਲੱਗ ਗਈ, ਪਰ ਸਿੰਖਾਂ ਦੀਆਂ ਡੱਬੀਆਂ ਵਾਲੇ 'ਚ ਆਪਾਂ ਨੇ ਕਰਨਾ ਕੀ ਆ, ਚਾਰ ਪੰਜ ਡੱਬੀਆਂ ਚਾਹੇ ਦਰਜਨ ਲੈ ਲਓ ਤੁਸੀਂ, ਵਿੱਚ ਸਿੱਟ ਲਓ, ਤੁਹਾਡੇ ਚ ਚੌਲਾਂ ਨੂੰ ਬਿਲਕੁਲ ਵੀ ਸੁਸਰੀ ਨਹੀਂ ਪਊਗੀ, ਕਿਉਂਕਿ ਇਹਦੇ ਨਾਲ ਸਲਾਬ ਹੋ ਜਾਂਦੀ ਹੈ, ਸਲਾਬ ਨਾਲੇ ਆਪਣੇ ਸੁਸਰੀ ਪੈਂਦੀ ਆ। ਜਦ ਆਪਾਂ ਇਹ ਸਿੰਖਾਂ ਦੀਆਂ ਡੱਬੀਆਂ ਵਿੱਚ ਸਿੱਟ ਦਿੰਦੇ ਹਾਂ, ਇਹ ਜਿਹੜੀ ਸਲਾਬ ਹੁੰਦੀ ਆ ਉਹਨਾਂ ਨੂੰ ਸੋਕ ਲੈਂਦੀ ਆ, ਸੋਕ ਲੈਂਦੀਆਂ ਨੇ, ਇਸ ਲਈ ਇਹ ਆਪਣੇ ਸਿੱਕਰੀ ਨਹੀਂ ਵਿੱਚ ਪੈਂਦੀ ਹੈਗੀ। ਹੋਰ ਕੋਈ ਲੰਬਾ ਚੌੜਾ ਚੱਕਰ ਨਹੀਂ ਹੈਗਾ, ਬਸ ਬਿਲਕੁਲ ਸਿੰਪਲ ਤਰੀਕਾ। ਦਸ ਰੁਪਈਆਂ ਦੀ ਡੱਬੀਆਂ ਦੀ ਦਰਜਨ ਹੈ ਜੀ, ਦਸ ਰੁਪਈਆਂ 'ਚ ਆਪਾਂ ਆਪਣੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਬਚਾ ਸਕਦੇ ਹਾਂ। ਲਓ ਜੀ, ਇਹਦੇ ਵਿੱਚ ਆਪਾਂ ਨੇ ਡੱਬੀਆਂ ਸਿੰਖਾਂ ਦੀਆਂ ਪਾ ਕੇ ਇਹਨੂੰ ਉੱਪਰੋਂ ਢੱਕ ਦਿੰਦੇ ਹਾਂ। ਥੋੜ੍ਹਾ ਜਿਹਾ ਉਹ ਕਰਿਓ ਜੀ, ਉਧਰ ਆਪਣੇ ਮਸ਼ੀਨ ਗ੍ਰਾਈਂਡਰ ਚੱਲ ਰਹੀ ਹੈ, ਪੱਥਰ ਵਾਲੇ ਲੱਗੇ ਹੋਏ ਨੇ, ਉਹ ਵਿੱਚੋਂ ਆਵਾਜ਼ ਆ ਜਾਂਦੀ ਆ। ਹੁਣ ਤਾਂ ਆਪਾਂ ਨੇ ਬੰਦ ਕਰਤਾ, ਫਿਰ ਵੀ ਵਿੱਚ ਥੋੜ੍ਹੀ ਜਿਹੀ ਆਉਂਦੀ ਆ। ਇਸ ਲਈ ਇਹ ਆਪਾਂ ਨੇ ਆਹ ਦਾਲਾਂ ਲੈ ਲੈਣੀਆਂ ਜੀ, ਕਿਉਂਕਿ ਖੁੱਲ੍ਹੀਆਂ ਦਾਲਾਂ ਦੋ ਦੋ ਕਿੱਲੋ ਤਾਂ ਆਪਾਂ ਪਿੰਡਾਂ 'ਚ ਲਿਆਉਣੀ ਹੈ ਜੀ। ਸੁਸਰੀ ਇਹਨਾਂ 'ਚ ਜ਼ਰੂਰ ਪੈਂਦੀ ਆ, ਖਾਸ ਕਰ ਛੋਲੇ ਤਾਂ ਜ਼ਿਆਦਾ ਖਰਾਬ ਹੁੰਦੇ ਨੇ। ਇਹਨਾਂ ਦੇ ਵਿੱਚ ਵੀ ਆਪਾਂ ਦੋ ਦੋ ਡੱਬੀਆਂ ਸਿੱਟ ਦਿੰਦੇ ਹਾਂ ਸਿੰਖਾਂ ਦੀਆਂ। ਲਓ ਜੀ, ਕਿਉਂਕਿ ਆਪਾਂ ਕਹਿ ਕਹਿ ਦਿੰਦੇ ਵੀ ਵਿੱਚ ਦਵਾਈਆਂ ਧਰਨ ਨਾਲ, ਜੇ ਦਵਾਈਆਂ ਧਰਦੇ ਹਾਂ, ਦਵਾਈਆਂ ਦਾ ਨੁਕਸਾਨ ਹੁੰਦਾ ਜੀ ਕਈ ਵਾਰ, ਚਾਹੇ ਜਿੰਨਾ ਮਰਜ਼ੀ ਧੋ ਲਈਏ ਫਿਰ ਵੀ ਆਪਾਂ ਨੂੰ ਵਹਿਮ ਰਹਿੰਦਾ ਵੀ ਆਪਾਂ ਨੇ ਵਿੱਚ ਦਵਾਈ ਧਰਤੀ, ਆਪਾਂ ਨੇ ਵਿੱਚ ਦਵਾਈ ਧਰਤੀ। ਇਸ ਲਈ ਆਪਾਂ ਦਵਾਈਆਂ ਕੁਛ ਨਹੀਂ ਵਰਤਣਾ, ਸਿਰਫ ਇੱਕ ਦਸ ਰੁਪਈਆਂ ਦੇ ਸਿੰਖਾਂ ਦੀਆਂ ਡੱਬੀਆਂ ਨੇ ਜੀ, ਆਪਣੀ ਸਾਰੀ ਚੀਜ਼ਾਂ ਨੂੰ ਬਚਾ ਸਕਦੀਆਂ ਨੇ। ਸਾਰੇ ਡੱਬਿਆਂ ਦੇ ਵਿੱਚ ਆਪਾਂ ਨੇ ਦੋ ਦਰਜਨਾਂ ਮੰਗਾ ਕੇ ਸਾਰੇ ਡੱਬਿਆਂ ਦੇ ਵਿੱਚ ਡੱਬੀਆਂ ਆਹ ਆਪਣੀਆਂ ਦਾਲਾਂ ਵਾਲੇ ਡੱਬਿਆਂ ਦੇ ਵਿੱਚ ਡੱਬੀਆਂ ਦੇ ਸਿੰਖਾਂ ਵਾਲੀਆਂ ਡੱਬੀਆਂ ਸਿੱਟਤੀਆਂ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਦੁਬਾਰੇ ਫੇਰ ਕਹਿੰਦੀ ਹਾਂ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।